ਇਸ ਟਾਈਮ ਸਾਡੇ ਨਾਲ ਕੇਂਦਰੀ ਮੰਤਰੀ ravneet bittu ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇਸ ਗਰੀਬ ਘਰ ਤੋਂ ਪੈਦਾ
ravneet bittu ਜਲੰਧਰ ਅੱਜ ਪਹੁੰਚੇ ਹੋਏ ਨੇ। sheetal angural ਜੋ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਦਾ ਨਾਮਕਰਨ ਪੱਤਰ ਭਰਨ ਲਈ ਪਹੁੰਚੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਿੱਟੂ ਜੀ, ਬਿੱਟੂ ਜੀ, ਬਿੱਟੂ ਜੀ, ਅੱਜ ਨਾਮਕਰਨ ਪੱਤਰ ਭਰਨ ਲਈ ਜਾ ਰਹੇ ਨੇ sheetal angural ਜੀ, ਕਿਵੇਂ ਲੱਗਦਾ, ਵੈਸਟ ਤੇ ਆਪਣਾ ਕਬਜ਼ਾ ਹੋਵੇਗਾ?
ਉਹਨਾਂ ਦੇ ਨਾਲ ਸਾਡੇ ਕੋਲ ਸਾਂਪਲਾ ਜੀ
ਸ਼ੀਤਲ ਜੀ ਨੇ ਕਿਉਂ ਰਿਜ਼ਾਈਨ ਦਿੱਤਾ? ਕਿਉਂਕਿ ਆਮ ਆਦਮੀ ਪਾਰਟੀ ਦਾ ਬਿਲਕੁਲ ਬੈਂਡ ਵੱਜ ਚੁੱਕਿਆ, ਉਹ ਕੁਝ ਕਰ ਨਹੀਂ ਸਕਦੇ।
ਰਹਿਣਾ ਜੀ, ਉਹਨਾਂ ਦੇ ਨਾਲ
ਕੋਈ ਵਿਕਾਸ ਦੀ ਗੱਲ ਨਹੀਂ, ਕੋਈ ਕੁਛ ਨਹੀਂ। ਸਿਰਫ ਜਿਹੜੀ ਗੱਲ ਆ ਉਹ ਬੀਜੇਪੀ ਦੇ ਹੱਥ ਆ। ਬੀਜੇਪੀ ਦੀ ਸਰਕਾਰ ਬਣ ਗਈ ਆ, ਇੱਥੋਂ ਆਪਾਂ ਕਰੋੜਾਂ ਰੁਪਈਆ ਲੈ ਕੇ ਆਵਾਂਗੇ ਵਿਕਾਸ ਲਈ ਜਲੰਧਰ ਦੇ ਲਈ, ਤੇ ਮੈਂ ਸਾਡੇ ਵਰਗੇ ਜ਼ਿੰਮੇਵਾਰੀ ਲੈਣ ਆਏ ਆ ਇਸ ਗੱਲ ਦੀ।
ਇਸ ਟਾਈਮ ਸਾਡੇ ਨਾਲ ਕੇਂਦਰੀ ਮੰਤਰੀ ravneet bittu ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇਸ ਗਰੀਬ ਘਰ ਤੋਂ ਪੈਦਾ
ravneet bittu ਜਲੰਧਰ ਅੱਜ ਪਹੁੰਚੇ ਹੋਏ ਨੇ। sheetal angural ਜੋ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਦਾ ਨਾਮਕਰਨ ਪੱਤਰ ਭਰਨ ਲਈ ਪਹੁੰਚੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਿੱਟੂ ਜੀ, ਬਿੱਟੂ ਜੀ, ਬਿੱਟੂ ਜੀ, ਅੱਜ ਨਾਮਕਰਨ ਪੱਤਰ ਭਰਨ ਲਈ ਜਾ ਰਹੇ ਨੇ sheetal angural ਜੀ, ਕਿਵੇਂ ਲੱਗਦਾ, ਵੈਸਟ ਤੇ ਆਪਣਾ ਕਬਜ਼ਾ ਹੋਵੇਗਾ?
ਉਹਨਾਂ ਦੇ ਨਾਲ ਸਾਡੇ ਕੋਲ ਸਾਂਪਲਾ ਜੀ
ਸ਼ੀਤਲ ਜੀ ਨੇ ਕਿਉਂ ਰਿਜ਼ਾਈਨ ਦਿੱਤਾ? ਕਿਉਂਕਿ ਆਮ ਆਦਮੀ ਪਾਰਟੀ ਦਾ ਬਿਲਕੁਲ ਬੈਂਡ ਵੱਜ ਚੁੱਕਿਆ, ਉਹ ਕੁਝ ਕਰ ਨਹੀਂ ਸਕਦੇ।
ਰਹਿਣਾ ਜੀ, ਉਹਨਾਂ ਦੇ ਨਾਲ
ਕੋਈ ਵਿਕਾਸ ਦੀ ਗੱਲ ਨਹੀਂ, ਕੋਈ ਕੁਛ ਨਹੀਂ। ਸਿਰਫ ਜਿਹੜੀ ਗੱਲ ਆ ਉਹ ਬੀਜੇਪੀ ਦੇ ਹੱਥ ਆ। ਬੀਜੇਪੀ ਦੀ ਸਰਕਾਰ ਬਣ ਗਈ ਆ, ਇੱਥੋਂ ਆਪਾਂ ਕਰੋੜਾਂ ਰੁਪਈਆ ਲੈ ਕੇ ਆਵਾਂਗੇ ਵਿਕਾਸ ਲਈ ਜਲੰਧਰ ਦੇ ਲਈ, ਤੇ ਮੈਂ ਸਾਡੇ ਵਰਗੇ ਜ਼ਿੰਮੇਵਾਰੀ ਲੈਣ ਆਏ ਆ ਇਸ ਗੱਲ ਦੀ।
ਇਸ ਟਾਈਮ ਸਾਡੇ ਨਾਲ ਕੇਂਦਰੀ ਮੰਤਰੀ ravneet bittu ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇਸ ਗਰੀਬ ਘਰ ਤੋਂ ਪੈਦਾ
ravneet bittu ਜਲੰਧਰ ਅੱਜ ਪਹੁੰਚੇ ਹੋਏ ਨੇ। sheetal angural ਜੋ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਦਾ ਨਾਮਕਰਨ ਪੱਤਰ ਭਰਨ ਲਈ ਪਹੁੰਚੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਿੱਟੂ ਜੀ, ਬਿੱਟੂ ਜੀ, ਬਿੱਟੂ ਜੀ, ਅੱਜ ਨਾਮਕਰਨ ਪੱਤਰ ਭਰਨ ਲਈ ਜਾ ਰਹੇ ਨੇ sheetal angural ਜੀ, ਕਿਵੇਂ ਲੱਗਦਾ, ਵੈਸਟ ਤੇ ਆਪਣਾ ਕਬਜ਼ਾ ਹੋਵੇਗਾ?
ਉਹਨਾਂ ਦੇ ਨਾਲ ਸਾਡੇ ਕੋਲ ਸਾਂਪਲਾ ਜੀ
ਸ਼ੀਤਲ ਜੀ ਨੇ ਕਿਉਂ ਰਿਜ਼ਾਈਨ ਦਿੱਤਾ? ਕਿਉਂਕਿ ਆਮ ਆਦਮੀ ਪਾਰਟੀ ਦਾ ਬਿਲਕੁਲ ਬੈਂਡ ਵੱਜ ਚੁੱਕਿਆ, ਉਹ ਕੁਝ ਕਰ ਨਹੀਂ ਸਕਦੇ।
ਰਹਿਣਾ ਜੀ, ਉਹਨਾਂ ਦੇ ਨਾਲ
ਕੋਈ ਵਿਕਾਸ ਦੀ ਗੱਲ ਨਹੀਂ, ਕੋਈ ਕੁਛ ਨਹੀਂ। ਸਿਰਫ ਜਿਹੜੀ ਗੱਲ ਆ ਉਹ ਬੀਜੇਪੀ ਦੇ ਹੱਥ ਆ। ਬੀਜੇਪੀ ਦੀ ਸਰਕਾਰ ਬਣ ਗਈ ਆ, ਇੱਥੋਂ ਆਪਾਂ ਕਰੋੜਾਂ ਰੁਪਈਆ ਲੈ ਕੇ ਆਵਾਂਗੇ ਵਿਕਾਸ ਲਈ ਜਲੰਧਰ ਦੇ ਲਈ, ਤੇ ਮੈਂ ਸਾਡੇ ਵਰਗੇ ਜ਼ਿੰਮੇਵਾਰੀ ਲੈਣ ਆਏ ਆ ਇਸ ਗੱਲ ਦੀ।
ਇਸ ਟਾਈਮ ਸਾਡੇ ਨਾਲ ਕੇਂਦਰੀ ਮੰਤਰੀ ravneet bittu ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇਸ ਗਰੀਬ ਘਰ ਤੋਂ ਪੈਦਾ
ravneet bittu ਜਲੰਧਰ ਅੱਜ ਪਹੁੰਚੇ ਹੋਏ ਨੇ। sheetal angural ਜੋ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਦਾ ਨਾਮਕਰਨ ਪੱਤਰ ਭਰਨ ਲਈ ਪਹੁੰਚੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਿੱਟੂ ਜੀ, ਬਿੱਟੂ ਜੀ, ਬਿੱਟੂ ਜੀ, ਅੱਜ ਨਾਮਕਰਨ ਪੱਤਰ ਭਰਨ ਲਈ ਜਾ ਰਹੇ ਨੇ sheetal angural ਜੀ, ਕਿਵੇਂ ਲੱਗਦਾ, ਵੈਸਟ ਤੇ ਆਪਣਾ ਕਬਜ਼ਾ ਹੋਵੇਗਾ?
ਉਹਨਾਂ ਦੇ ਨਾਲ ਸਾਡੇ ਕੋਲ ਸਾਂਪਲਾ ਜੀ
ਸ਼ੀਤਲ ਜੀ ਨੇ ਕਿਉਂ ਰਿਜ਼ਾਈਨ ਦਿੱਤਾ? ਕਿਉਂਕਿ ਆਮ ਆਦਮੀ ਪਾਰਟੀ ਦਾ ਬਿਲਕੁਲ ਬੈਂਡ ਵੱਜ ਚੁੱਕਿਆ, ਉਹ ਕੁਝ ਕਰ ਨਹੀਂ ਸਕਦੇ।
ਰਹਿਣਾ ਜੀ, ਉਹਨਾਂ ਦੇ ਨਾਲ
ਕੋਈ ਵਿਕਾਸ ਦੀ ਗੱਲ ਨਹੀਂ, ਕੋਈ ਕੁਛ ਨਹੀਂ, ਸਿਰਫ ਜਿਹੜੀ ਗੱਲ ਆ ਉਹ ਬੀਜੇਪੀ ਦੇ ਹੱਥ ਆ।
ਮੇਰੇ ਵੱਡੇ ਭਾਈ ਪੂਰਬ ਉਹਨਾਂ ਦੇ ਨਾਲ
ਬੀਜੇਪੀ ਦੀ ਸਰਕਾਰ ਬਣ ਗਈ ਆ, ਇੱਥੋਂ ਆਪਾਂ ਕਰੋੜਾਂ ਰੁਪਈਆ ਲੈ ਕੇ ਆਵਾਂਗੇ ਵਿਕਾਸ ਲਈ ਜਲੰਧਰ ਦੇ ਲਈ, ਤੇ ਮੈਂ ਸਾਡੇ ਵਰਗੇ ਜ਼ਿੰਮੇਵਾਰੀ ਲੈਣ ਆਏ ਆ ਇਸ ਕਰਕੇ।